ਓ ਮੈਨੂੰ ਵੀ ਤੂੰ ਆਪਣਾ ਬਣਾ ਲੈ ਮੇਰੇ ਬਾਬਾ, ਮੈਨੂੰ ਵੀ ਤੂੰ ਆਪਣਾ ਬਣਾ ਲੈ ਮੇਰੇ ਬਾਬਾ। ਤੂੰ ਆਪਣਾ ਬਣਾ ਲੈ ਮੇਰੇ ਬਾਬਾ। ਬੜੀਆਂ ਮੈਂ ਆਸਾਂ ਲੈ ਕੇ ਆਇਆ ਦਰ ਬਾਬਾ, ਓ ਬੜੀਆਂ ਮੈਂ ਆਸਾਂ ਲੈ ਕੇ ਆਇਆ ਦਰ ਬਾਬਾ। ਹੱਥ ਖੜੇ ਕਰੋ ਜਿਨ੍ਹਾਂ ਨੇ ਸੇਵਾਦਾਰਾਂ ਵਿੱਚ ਨਾਂ ਲਿਖਵਾਇਆ ਜਾਂ ਜਿਨ੍ਹਾਂ ਨੇ ਲਿਖਵਾਉਣਾ, ਹੱਥ ਖੜੇ ਕਰਕੇ ਦੱਸੋ। ਉਹ ਸੇਵਾਦਾਰਾਂ ਵਿੱਚ, ਸੇਵਾਦਾਰਾਂ ਵਿੱਚ, ਨੌਕਰਾਂ ਦੇ ਵਿੱਚ ਲਿਖ ਤੂੰ ਮੇਰਾ ਨਾਮ। ਨੌਕਰਾਂ ਦੇ ਵਿੱਚ ਲਿਖ ਤੂੰ ਮੇਰਾ ਨਾਮ। ਮੁਰਾਦਾਂ ਹੋਣ ਪੂਰੀਆਂ, ਮੈਂ ਨੰਗੇ ਪੈਰੀਂ ਆਵਾਂ। ਮੁਰਾਦਾਂ ਹੋਣ ਪੂਰੀਆਂ। ਦੁੱਖੜੇ ਮੁਕਾ ਦੇ ਬਾਬਾ, ਸੁਣ ਲੈ ਦੁਹਾਈਆਂ। ਦੁੱਖੜੇ ਮੁਕਾ ਦੇ ਬਾਬਾ, ਸੁਣ ਲੈ ਦੁਹਾਈਆਂ। ਮੈਂ ਵੀ ਮੁਰਾਦਾਂ ਲੈਣ ਤੇਰੇ ਦਰ ਆਈਆਂ। ਮੈਂ ਵੀ ਮੁਰਾਦਾਂ ਲੈਣ ਤੇਰੇ ਦਰ ਆਈਆਂ। ਕਰ ਦੇ ਮਿਹਰ ਬਾਬਾ, ਕਰ ਦੇ ਮਿਹਰ ਬਾਬਾ, ਕਰ ਦੇ ਮਿਹਰ, ਤੇਰੇ ਵਾਰੇ ਵਾਰੇ ਜਾਵਾਂ। ਕਰ ਦੇ ਮਿਹਰ, ਤੇਰੇ ਵਾਰੇ ਵਾਰੇ ਜਾਵਾਂ। ਮੁਰਾਦਾਂ ਹੋਣ ਪੂਰੀਆਂ, ਮੈਂ ਨੰਗੇ ਪੈਰੀਂ ਆਵਾਂ। ਮੁਰਾਦਾਂ ਹੋਣ ਪੂਰੀਆਂ, ਮੈਂ ਨੰਗੇ ਪੈਰੀਂ ਆਵਾਂ। ਮੁਰਾਦਾਂ ਹੋਣ ਪੂਰੀਆਂ, ਮੈਂ ਨੰਗੇ ਪੈਰੀਂ ਆਵਾਂ। ਕਰ ਦੇ ਮਿਹਰ, ਕਰ ਦੇ ਮਿਹਰ, ਤੇਰੇ ਵਾਰੇ ਵਾਰੇ ਜਾਵਾਂ। ਮੁਰਾਦਾਂ ਹੋਣ ਪੂਰੀਆਂ, ਮੈਂ ਨੰਗੇ ਪੈਰੀਂ ਆਵਾਂ।
ਜਿਉਂਦੇ ਵਸਦੇ ਰਹੋ। ਜੈਕਾਰਾ ਬਾਬਾ ਮਾਨ ਦਾਸ ਸਰਕਾਰ ਦਾ।
ਓ ਸੱਚੇ ਦਰਬਾਰ ਕੀ ਜੈ।
ਇੱਕ ਜ਼ੋਰਦਾਰ ਤਾੜੀ ਦਰਬਾਰ ਦੇ ਨਾਮ ਮਾਰੋ, ਗੱਜ ਵੱਜ ਕੇ ਸਾਰੇ ਜਾਣੇ। ਇੱਕ ਸਾਰੇ ਮਜੀਸ਼ੀਅਨ ਪਰਿਵਾਰ ਸੁਰਿੰਦਰ ਬੱਬੂ ਮਿਊਜ਼ੀਕਲ ਦੇ ਨਾਮ ਤੇ ਤਾੜੀ ਮਾਰ ਦਿਓ। ਜਿਉਂਦੇ ਵਸਦੇ ਰਹੋ, ਬੜੀ ਮਿਹਰਬਾਨੀ। Thank you, ਸ਼ੁਕਰੀਆ।
ਹੈਲੋ,
ਮੈਂ ਲੈ ਲਵਾਂ।
ਸਟੈਂਡ ਦੇ ਜਿਹੜੇ ਬੰਦੇ ਦਾ ਸਟੈਂਡ ਹੈ ਨਹੀਂ, ਉਹਦਾ ਕੁਝ ਨਹੀਂ ਹੈ। ਸਟੈਂਡ ਜ਼ਰੂਰੀ ਹੈ। ਸਭ ਤੋਂ ਪਹਿਲਾਂ ਹੱਥ ਉੱਪਰ ਖੜੇ ਕਰਕੇ, ਹੱਥ ਉੱਪਰ ਖੜੇ ਕਰਕੇ, ਕੋਈ ਵੀ ਹੱਥ ਥੱਲੇ ਨਾ ਰਵੇ। ਬਾਬਾ ਜੀਆਂ ਦੇ ਦਰਬਾਰ ਤੇ ਜੋ ਹਾਜ਼ਰੀ ਭਰਨ ਆਏ ਹੋ, ਖੁੱਲ ਕੇ ਜੈਕਾਰਾ ਬੁਲਾਓ। ਜੈਕਾਰਾ ਬਾਬਾ ਮਾਨ ਦਾਸ ਜੀ ਦਾ।
ਓ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਮਾਲਕ ਦਾ।
ਓ ਸੱਚੇ ਦਰਬਾਰ ਕੀ ਜੈ।
ਹਾਂ, ਕਿਉਂਕਿ ਬੂਲ ਦੇ ਬਾਦਸ਼ਾਹ ਨੇ। ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਬਾਬਾ ਮਾਨ ਦਾਸ ਜੀ ਸੱਚੀ ਸਰਕਾਰ ਦਾ, ਜਿਨ੍ਹਾਂ ਦਾ ਆਪਾਂ 200ਵਾਂ ਸਾਲਾਨਾ ਮੇਲਾ, ਜੋੜ ਮੇਲਾ, ਸਾਲਾਨਾ ਮਹਾਨ ਜੋੜ ਮੇਲਾ ਮਨਾ ਰਹੇ ਹਾਂ। ਔਰ ਪੂਰੀ ਪ੍ਰਬੰਧਕ ਕਮੇਟੀ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ, ਸਾਡੇ ਬਜ਼ੁਰਗਾਂ ਨੂੰ ਵੀ ਔਰ ਮੇਰੇ ਜਿੰਨੇ ਕਲਾਸਮੇਟ ਨੇ, ਮੇਰਾ ਭਰਾ ਬਬਲੂ, ਗੁਰਜੀਤ, ਜੀਤੇ ਹੋਣੀ, ਚਮਕੌਰੀ ਹੋਣੀ, ਹਾਂ, ਔਰ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਮੇਰਾ ਵੱਡਾ ਵੀਰ ਬਾਈ ਸਰੋਵਰ, ਔਰ ਤੁਹਾਡਾ ਸਾਰਿਆਂ ਦਾ ਕੋਟਿ ਕੋਟ ਧੰਨਵਾਦ। ਆਹਾ, ਮੇਰਾ ਵੀਰ ਗੁਰਜੀਤ ਜੀ ਔਰ ਬਲਬੀਰ ਜੀ, ਸਾਡੇ ਗੁਰਜੀਤ ਮੇਰਾ ਕਲਾਸ ਫੈਲੋ ਆ, ਉਹਨਾਂ ਦੇ ਨਾਲ ਬਲਬੀਰ ਮੇਰਾ ਭਰਾ ਆਪਣੇ ਭਰਾ ਦਾ ਮਾਣ ਕਰ ਰਹੇ ਨੇ, ਜਿਉਂਦੇ ਵਸਦੇ ਰਹੋ। ਔਰ ਮੇਰਾ ਵੱਡਾ ਭਰਾ ਸਰੋਵਰ ਜੀ, ਔਰ ਇੱਕ ਦਾਤਿਆਂ ਨੇ ਐਸੀ ਕਿਰਪਾ ਕੀਤੀ ਆ ਕਿ ਇੱਕ ਇਸ ਟਾਈਮ ਗਾਣਾ ਪੂਰਾ ਟ੍ਰੈਂਡਿੰਗ 'ਚ ਚੱਲਦਾ, ਮੇਰੇ ਭਰਾ ਬਾਵੇ ਧਾਲੀਵਾਲ ਦਾ ਤੇ ਸਾਡੇ ਸਿੰਘ ਸਰੋਵਰ ਦਾ। ਉਹ ਗਾਣੇ ਦਾ ਨਾਮ ਆ ਮੁਖਬਰ। ਰੱਬ ਖੈਰ ਕਰੇ, ਮੁਖਬਰ ਇੱਕ ਮਾਨ ਨਹੀਂ ਹੁੰਦਾ, ਮੇਲੇ ਵਿੱਚ ਦੋ ਆਏ ਹੋਏ ਨੇ। ਔਰ ਇਹਨਾਂ ਮੁਖਬਰਾਂ ਨੂੰ ਪੇਸ਼ ਕੀਤਾ ਆਪਣੀਆਂ ਸੰਗੀਤਕ ਧੁਨਾਂ ਦੇ ਨਾਲ ਸਾਡਾ ਵੱਡਾ ਵੀਰ ਜੱਸੀ ਸਾਇਆ ਵਾਲਾ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ, ਔਰ ਸਾਡੇ ਮਾਨਯੋਗ ਪੰਜਾਬ ਦੀ ਸਿਰਮੌਰ ਕਲਮ ਬਾਬਾ ਬਿੱਕਰ ਚਾਤਰੇ ਵਾਲਾ, ਔਰ ਮੇਰਾ ਸੰਗੀਤਕ ਪਰਿਵਾਰ ਗੁਰਤੇਜ ਸਾਊਂਡ, ਸਾਰਿਆਂ ਦਾ ਧੰਨਵਾਦ। ਹਾਂਜੀ, ਇਜਾਜ਼ਤ ਹੈ ਬਾਬਿਓ, ਬਣਾਇਓ ਸਾਰੇ ਫਿਰ। ਇੱਥੇ ਨਾ ਇੱਕ ਮੈਂ ਦੱਸ ਦਵਾਂ ਵੀ ਗੱਲਾਂ ਕਰਨੀਆਂ ਬਹੁਤ ਸੌਖੀਆਂ, ਇੱਥੇ ਖੜਨਾ ਸਭ ਤੋਂ ਔਖਾ। ਇੱਥੇ ਉਹ ਖੜੂ ਜਿਹਦੇ ਉੱਤੇ ਕਿਰਪਾ ਉਹਦੀ ਹੋਊਗੀ। ਆ ਜਾ, ਆ ਜਾ, ਆ ਜਾ, ਆ ਜਾ। ਬਾਬਾ ਮਾਨ ਦਾ ਤੈਨੂੰ ਪ੍ਰਣਾਮ ਮੇਰਾ, ਭਾਵੇਂ ਜਾਤ ਦਾ ਮੁਸਲਮਾਨ ਹੋਵੇਂ, ਹਾਂ ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਉਹ ਭੀਖਮ ਸ਼ਾਹ ਦੀ ਸੱਚੀ ਸੁਲਤਾਨ। ਲੈ ਬਈ, ਗੱਲ ਸੁਣਿਓ ਜੀ ਮਾੜੀ ਜੀ, ਪ੍ਰਬੰਧਕ ਕਮੇਟੀ ਵਾਲੇ, ਗੱਲ ਬਹੁਤ ਘੈਂਟ ਆ, ਸੁਣਿਓ। ਬਾਬਾ ਮਾਨ ਦਾ ਤੈਨੂੰ ਪ੍ਰਣਾਮ ਕਰਦਾ, ਉਹ ਤਾਂ ਠੀਕ ਹੈ ਕਿ ਮੁਸਲਮਾਨ ਹੋਵੇ, ਉਹ ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭੀਖਮ ਸ਼ਾਹ ਦੀ ਸੱਚੀ
ਸੁਲਤਾਨ ਹੋਵੇ।
ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਨਾਨਕ ਪਾਤਸ਼ਾਹ ਦਾ ਜਿਸ ਨੇ ਮਾਣਿਆ ਏ, ਬਾਬਾ ਉਸ ਰਬਾਬ ਦੀ ਤਾਨ ਹੋਵੇ। ਹੋ ਕਿਰਪਾ ਕਰੀਂ ਮੇਰੇ ਤੇ ਤੂੰ ਸਾਈਆਂ, ਹੋ ਭੁੱਲਣਹਾਰ ਗਰੀਬ
ਹਾਂ ਮੈਂ।
ਹੋ ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਹੋ ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਹੋ ਸਜਿਆ ਤੇਰਾ ਦਰਬਾਰ। ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਹੋ ਸਜਿਆ ਤੇਰਾ ਦਰਬਾਰ, ਦਰਬਾਰ। ਹੋ ਬਾਬਾ ਬੇਰੀ ਵਾਲਿਆ ਤੇਰੀ
ਬਾਬਾ ਬੇਰੀ ਵਾਲਿਆ, ਬਾਬਾ ਬੇਰੀ ਵਾਲਿਆ ਤੇਰੀ ਹੋਰੀ ਜੈ ਜੈਕਾਰ।
ਵਾਹ ਵਾਹ। ਬਾਬਾ ਬੇਰੀ ਵਾਲਿਆ ਤੇਰੀ ਹੋ ਗਈ ਜੈ ਜੈਕਾਰ।
ਬਾਬਾ ਬੇਰੀ ਵਾਲਿਆ
ਹੋ ਗਈ ਜੈ ਜੈਕਾਰ।
ਬਾਬਾ ਬੇਰੀ ਵਾਲਿਆ
ਤੇਰੀ ਹੋ ਗਈ ਜੈ ਜੈਕਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਓ ਬਾਬਾ, ਓ ਬਾਬਾ, ਓ ਬਾਬਾ ਮਾਨ ਦਾਸ ਜੀ।
ਹੋ ਗਈ ਜੈ ਜੈਕਾਰ।
ਓ ਬਾਬਾ ਮਾਨ ਦਾਸ ਜੀ।
ਹੋ ਗਈ ਜੈ ਜੈਕਾਰ।
ਓ ਬਾਬਾ ਮਾਨ ਦਾਸ ਜੀ। ਜੈਕਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ।
ਪਿੰਡ ਬੂਲ ਦੇ ਟਿੱਬਿਆਂ ਦੇ ਵਿੱਚ ਸਜਿਆ ਤੇਰਾ ਦਰਬਾਰ। ਓ ਬਾਬਾ, ਆ ਤੇਰੀ
ਹੋ ਗਈ ਜੈ ਜੈਕਾਰ। ਬੇਰੀ ਵਾਲਿਆ, ਤੇਰੀ ਹੋ ਗਈ ਜੈ ਜੈਕਾਰ।
ਬਾਬਾ ਬੇਰੀ ਵਾਲਿਆ,
ਤੇਰੀ ਹੋ ਗਈ ਜੈ ਜੈਕਾਰ।
ਬਹੁਤ ਸਾਰਾ ਮਾਣ ਮੇਰੇ ਬੜੇ ਛੋਟੇ ਵੀਰ ਪ੍ਰਧਾਨ ਬਬਲੂ ਵੱਲੋਂ। ਕੀ ਗੱਲ, ਪੈਨਸ਼ਨ ਮਿਲੀ ਨਹੀਂ ਹੈਗੀ ਕਿ ਲੇਟ ਲੂਟ ਹੋ ਗਈ ਹੈ? ਹੁਣ ਕੈਨੇਡਾ ਵਾਲੇ ਕੱਢਣੇ ਸ਼ੁਰੂ ਕਰ ਲਓ। ਹਾਂ, ਔਰ ਨਾਲੇ ਸਾਡੀ ਬੇਨਤੀ ਹੈ ਮੇਰੇ ਵੱਡੇ ਵੀਰ ਸਰੋਵਰ ਨੂੰ, ਭਾਈ ਇੱਧਰਲੇ ਨਹੀਂ ਉਰੇ ਚੱਲਣੇ। ਹਾਂ, ਇਹ ਤੈਨੂੰ ਕੈਨੇਡਾ ਤਾਂ ਭੇਜਿਆ ਸੀ ਵੀ ਸਾਡੇ ਜੋਗੇ ਲੈ ਆ।
ਬਾਬਾ ਬੇਰੀ ਵਾਲਿਆ,
ਹੋ ਗਈ ਜੈ ਜੈਕਾਰ। ਬਾਬਾ ਬੇਰੀ ਵਾਲਿਆ, ਹੋ ਗਈ ਜੈ
ਓ ਦੁਨੀਆ ਤੇਰੀ ਬਾਗ ਬਗੀਚਾ, ਤੂੰ ਹੈ ਬਾਗ ਦਾ ਮਾਲੀ। ਓ ਦੁਨੀਆ ਤੇਰੀ ਬਾਗ ਬਗੀਚਾ, ਤੂੰ ਹੈ ਬਾਗ ਦਾ ਮਾਲੀ।
ਤੂੰ ਹੈ ਬਾਗ ਦਾ ਮਾਲੀ।
ਜਿਸ ਤੇ ਨਜ਼ਰ ਮਿਹਰ ਦੀ ਕਰਦੇ, ਭਰ ਦੇ ਝੋਲੀ ਖਾਲੀ।
ਝੋਲੀ ਖਾਲੀ, ਭਰ ਦੇ ਝੋਲੀ ਖਾਲੀ।
ਓ ਜਿਸ ਤੇ ਨਜ਼ਰ ਮਿਹਰ ਦੀ ਕਰਦੇ, ਭਰ ਦੇ ਝੋਲੀ ਖਾਲੀ।
ਝੋਲੀ ਖਾਲੀ ਬਾਬਾ, ਭਰ ਦੇ ਝੋਲੀ ਖਾਲੀ।
ਤਾਂਹੀਓਂ ਤੈਨੂੰ ਕਹਿੰਦੇ ਲੋਕੀ, ਤੂੰ ਸੱਚੀ ਸਰਕਾਰ।
ਸਰਕਾਰ।
ਓ ਤਾਂਹੀਓਂ ਲੋਕੀ ਕਹਿੰਦੇ ਤੈਨੂੰ, ਤੂੰ ਸੱਚੀ ਸਰਕਾਰ।
ਕਹਿੰਦੇ ਤੈਨੂੰ ਤੂੰ ਸੱਚੀ ਸਰਕਾਰ।
ਓ ਬਾਬਾ, ਓ ਬਾਬਾ, ਓ ਬਾਬਾ ਬੇਰੀ ਵਾਲਿਆ,
ਤੇਰੀ ਹੋਈ ਜੈ ਜੈਕਾਰ।
ਓ ਬੇਰੀ ਵਾਲਿਆ,
ਤੇਰੀ ਹੋਈ ਜੈ ਜੈਕਾਰ।
ਬਾਬਾ ਨਾਨਕ ਦਾਸ ਜੀ। ਬਹੁਤ ਸਾਰਾ ਮਾਣ। ਆਹਾ। ਮੇਰੇ ਵੱਡੇ ਬਾਈ ਜੀ, ਮੇਰੇ ਨਗਰ ਤੋਂ, ਜਿਉਂਦੇ ਵਸਦੇ ਰਹੋ। ਇਹ ਤੁਹਾਡਾ ਜੋ ਦਿੱਤਾ ਹੋਇਆ ਮਾਣ ਹੈ, ਇਹ ਸਾਰਾ ਬਾਬਾ ਜੀ ਦੇ ਲੰਗਰਾਂ 'ਚ ਪੈ ਜਾਣਾ, ਫਿਕਰ ਨਾ ਕਰੋ। ਜਿੰਨੀ ਸੰਗਤ ਸੇਵਾ ਭੇਜਦੀ ਹੈ, ਜਿਉਂਦੇ ਵਸਦੇ ਰਹੋ। ਦੁਨੀਆ ਤੇਰੀ ਬਾਗ ਬਗੀਚਾ, ਤੂੰ ਹੈ ਬਾਗ ਦਾ ਮਾਲੀ। ਜਿਸ ਤੇ ਨਜ਼ਰ ਮਿਹਰ ਦੀ ਕਰਦਾ, ਭਰਦਾ ਝੋਲੀ ਖਾਲੀ। ਐਸੇ ਕਰਕੇ ਕਹਿੰਦੇ ਤੈਨੂੰ ਤੂੰ ਸੱਚੀ ਸਰਕਾਰ।
ਤੈਨੂੰ ਤੂੰ ਸਰਕਾਰ।
ਬੇਰੀ ਵਾਲਿਆ,
ਤੇਰੀ ਵਾਲਿਆ,
ਸਾਡੇ ਘਵੱਤੀ ਨਗਰ ਤੋਂ ਸਾਡੇ ਹੰਸਰਾਜ ਸਿੰਘ ਜੀ, ਬਹੁਤ ਸਾਰਾ ਪਿਆਰ ਸਤਿਕਾਰ ਭੇਜਦੇ ਨੇ, ਜਿਉਂਦੇ ਵਸਦੇ ਰਹੋ। ਹਾਂਜੀ, ਆ ਜਾਓ।
ਆ ਮੇਰੇ ਤੇ ਮੇਰੇ ਤਾਏ ਵੱਲੋਂ ਨੇ। ਠੀਕ ਹੈ ਜੀ।
ਜਿਉਂਦੇ ਰਹੋ, ਜਿਉਂਦੇ ਰਹੋ। ਜਿਸ ਦੀ ਸੁਖਨਾ ਪੂਰੀ ਹੋ ਜੇ, ਉਹ ਝੰਡਾ ਚੜਾਉਂਦਾ।
ਚੜਾਉਂਦਾ ਬਾਬਾ, ਉਹ ਚੜਾਉਂਦਾ।
ਜਿਸ ਦੀ ਸੁਖਨਾ ਪੂਰੀ ਹੋ ਜੇ, ਉਹ ਝੰਡਾ ਚੜਾਉਂਦਾ।
ਉਹ ਝੰਡਾ ਚੜਾਉਂਦਾ ਬਾਬਾ, ਉਹ ਚੜਾਉਂਦਾ।
ਉਹੀ ਤੇਰੇ ਦਰ ਤੇ ਆਵੇ, ਜਿਹਨੂੰ ਤੂੰ ਬੁਲਾਉਂਦਾ।
ਜਿਹਨੂੰ ਬੁਲਾਉਂਦਾ ਬਾਬਾ, ਜਿਹਨੂੰ ਤੂੰ ਬੁਲਾਉਂਦਾ।
ਉਹੀ ਤੇਰੇ ਦਰ ਤੇ ਆਵੇ, ਜਿਹਨੂੰ ਤੂੰ ਬੁਲਾਉਂਦਾ।
ਜਿਹਨੂੰ ਬੁਲਾਉਂਦਾ ਬਾਬਾ, ਜਿਹਨੂੰ ਬੁਲਾਉਂਦਾ।
ਸਭ ਦੁਨੀਆ ਦਾ ਮਾਲਕ ਤੂੰ ਐ, ਤੂੰ ਹੈ ਪਰਵਰਦੀਗਾਰ। ਸਭ ਦੁਨੀਆ ਦਾ ਮਾਲਕ ਤੂੰ, ਤੂੰ ਪਰਵਰਦੀਗਾਰ। ਬਾਬਾ ਬੋਰੀ ਵਾਲਿਆ, ਬਾਬਾ ਬੋਰੀ ਵਾਲਿਆ, ਜੈ ਜੈਕਾਰ। ਲੈ ਬਈ, ਆਹ ਗੱਲ ਸੁਣਿਓ, ਬੋਲਾਂ ਤੇ ਖੜਕਾ ਘੱਟ ਰੱਖੋ, ਬਹੁਤ ਸੋਹਣਾ ਗਰੁੱਪ ਆ। ਆਹ ਗੱਲ ਸੁਣਿਓ ਮਰ ਜੀ, ਜਿਸ ਦਾ ਕੋਈ ਕੰਮ ਹਾਰਦਾ, ਉਹ ਬੂਲ ਨੂੰ ਆਵੇ। ਜਿਸ ਦਾ ਕੋਈ ਕੰਮ ਹਾਰਦਾ, ਉਹ ਬੂਲ ਨੂੰ ਆਵੇ। ਉਸ ਦੀ ਬੇੜੀ, ਉਸ ਦੀ ਡੁੱਬਦੀ ਬੇੜੀ ਨੂੰ ਮਾਲੜਾ ਬੰਨੇ ਲਾਵੇ। ਉਸ ਦੀ ਡੁੱਬਦੀ ਬੇੜੀ ਨੂੰ ਮੇਰਾ ਬਾਬਾ ਬੰਨੇ ਲਾਵੇ। ਸਰੋਵਰ ਵਰਗੇ ਤਾਰੇ ਲੱਗੇ ਤਾਰਦੇ ਸਰਾਜ, ਸਰੋਵਰ ਬਾਬਾ ਤਾਰਿਆ ਜੀ ਨੇ ਤਾਰਦੇ ਸਰਾਜ ਬਾਬਾ। ਬਹੁਤ ਸਾਰਾ ਮਾਣ ਮੇਰੇ ਵੱਡੇ ਵੀਰ ਸਰੋਵਰ ਵੱਲੋਂ ਔਰ ਮੇਰਾ ਬਾਬਾ ਧਾਲੀਵਾਲ ਮੇਰੀ ਜਾਨ, ਉਹਨਾਂ ਵੱਲੋਂ। ਆ ਲਾਸਟ ਲਾਈਨ ਸੁਣਿਓ। ਸਰੋਵਰ ਚਿੱਤਾ ਤਾਰਿਆ ਬਾਬਾ ਤਾਰਦੇ ਸਰਾਜ, ਸਰੋਵਰ ਚਿੱਤਾ ਤਾਰਿਆ ਬਾਬਾ ਤਾਰਦੇ ਸਰਾਜ, ਬਾਬਾ ਬੋਰੀ ਵਾਲਿਆ, ਬੋਰੀ ਵਾਲਿਆ, ਤੇਰੀ ਹੋ ਗਈ ਜੈ। ਇੱਕ ਤਾੜੀ ਮਾਰੋ ਦੱਬ ਕੇ ਖੁੱਲ੍ਹੀ ਜਿਹੀ। ਤਾਂ ਇਸ ਦੇ ਨਾਲ ਹੀ ਇੱਕ ਹੋਰ ਰਚਨਾ ਤੁਹਾਡੀ ਰੂਬਰੂ ਕਰੂੰਗਾ, ਮੇਰੇ ਭਰਾ ਹਾਕਮ ਸਾਇਆ ਵਾਲੇ ਦੀ ਲਿਖੀ ਹੋਈ। ਉਸ ਤੋਂ ਬਾਅਦ ਜਿੱਦਾਂ ਵੀ ਹੁਕਮ ਹੋਊਗਾ। ਸਾਰੀ ਸੰਗਤ ਵੱਲੋਂ ਬਹੁਤ ਮਾਣ ਭੇਜਿਆ ਗਿਆ ਔਰ ਮੇਰਾ ਵੱਡੇ ਵੀਰ ਸਰੋਵਰ ਹੋਣਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਕੋਈ ਐਸਾ ਨਹੀਂ ਮੈਂਬਰ ਵੀ ਜਿਹਨੇ ਨਹੀਂ ਮਾਣ ਭੇਜਿਆ। ਜਿਉਂਦੇ ਵਸਦੇ ਰਹੋ। ਇਹ ਮੇਰਾ ਮਾਣ ਨਹੀਂ, ਇਹ ਬਾਪੂ ਮਾਨ ਦਾਸ ਦਾ ਮਾਣ ਹੈ ਜੋ ਤੁਸੀਂ ਕਰਿਆ। ਤਾਂ ਇਸ ਦੇ ਨਾਲ ਹੀ ਇੱਕ ਹੋਰ ਰਚਨਾ ਤੁਹਾਡੀ ਸੇਵਾ 'ਚ ਕਰਾਂਗੇ, ਕਿਉਂਕਿ ਗੱਲ ਇਹ ਵੀ ਮੇਲੇ ਦੀ ਆ। ਜਿਹਦਾ ਵਿਆਹ ਹੋਵੇ ਘੋੜੀ ਉਹ ਵੀ ਵਧੀਆ ਲੱਗਦੀ ਆ। ਮੇਰਾ ਭਰਾ ਪਾਲ, ਜਿਉਂਦੇ ਵਸਦੇ ਰਹੋ। ਔਰ ਸਾਰੇ ਕਬੱਡੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਮਾਣ ਭੇਜਿਆ ਡੇਹਲੋਂ ਵਾਲਿਆਂ ਨੇ, ਕਬੱਡੀ ਵਾਲਿਆਂ ਨੇ, ਸ਼ੰਕਰ ਵਾਲਿਆਂ ਨੇ। ਹਾਂਜੀ। ਜੈ ਭਾਜੀ। ਹੋ ਮੇਰੇ ਗਲ ਪੱਟਾ, ਮੇਰੇ ਗਲ ਪੱਟਾ, ਤੇਰੇ ਨਾਲ।